ਨਹੀਂ ਤੇ ਜਿੰਨੀਆਂ ਵੀ ਇਹਦੀਆਂ ਸਪੀਚਾਂ ਤੁਸੀਂ ਅੱਜ ਪਿਛਲੇ 1-2 ਹਫ਼ਤੇ ਦੀਆਂ ਸੁਣ ਲਓ ਇਹਦੇ, ਜਦੋਂ ਨਾ ਇਹਨੂੰ ਹੁਣ ਕੱਢਿਆ ਇਹਨਾਂ ਨੇ,
ਆਹ
ਵੀ ਉਹਦੇ ਵਿੱਚ ਕੋਈ ਸਿਆਣੀ ਗੱਲ ਜੇ ਉਹਨੂੰ ਥੋੜਾ ਜਿਹਾ ਵਿਚਾਰ ਕੇ ਦੇਖੀ, ਉਹ ਗੱਲ ਕਰਦਾ ਕੀ ਪਿਆ ਵਾ, ਜਿਹੜੀਆਂ ਉਹ ਦਲੀਲਾਂ ਦੇ ਰਿਹਾ।
ਹੂੰ
ਔਰ ਬਿਲਕੁਲ ਜਿਸ ਤਰੀਕੇ ਦੇ ਨਾਲ ਪ੍ਰੋਫੈਸਰ ਦਰਸ਼ਨ Singh ਗੁਰਬਾਣੀ ਦੇ ਸ਼ਬਦਾਂ ਦੀ ਤੋੜ ਮਰੋੜ ਕਰਕੇ ਉਹਨੂੰ ਆਪਣੇ ਸਵਾਰਥ ਵਾਸਤੇ ਵਰਤਦੇ ਸੀਗੇ, ਉਸੇ ਤਰੀਕੇ ਦੇ ਨਾਲ ਇਤਿਹਾਸ ਦੀਆਂ ਘਟਨਾਵਾਂ ਨੂੰ ਜਿਹੜਾ ਹੈਗਾ ਇਹ ਆਪਣੇ ਵਾਸਤੇ ਵਰਤਦੇ।
ਜਾ ਜਾ
ਜਦੋਂ ਬਚਿੱਤਰ Singh ਦੀ ਗੱਲ ਵੀ ਉਹ ਕਰਦਾ ਪਿਆ ਵਾ ਵੀ ਬਚਿੱਤਰ Singh ਵਰਗਾ ਕੋਈ ਆਊਗਾ ਤੇ ਵੀ ਯਾਨੀ ਕਿ ਉਹ 7 ਤਵੀਆਂ ਤੋੜੀਆਂ ਸੀਗੀਆਂ ਬਚਿੱਤਰ Singh ਨੇ, ਤਾਂ ਹੁਣ ਉਹ 7 ਤਵੀਆਂ ਸੁਖਬੀਰ ਬਾਦਲ ਦੇ ਦੁਆਲੇ ਬਣਾਤੀਆਂ ਉਹਨੇ, ਜਿੱਦਾਂ
ਹੂੰ ਜਾ
ਵੀ ਜਾਨੀ ਲੋਕਾਂ ਦੇ ਵਿੱਚੋਂ ਕੋਈ ਬਚਿੱਤਰ Singh ਪੈਦਾ ਹੋਵੇ, ਵੀ ਉਹ ਜਿਹੜਾ ਇਤਿਹਾਸ ਦਾ ਹਵਾਲਾ ਦਿੰਦਾ, ਇਤਿਹਾਸ ਦਾ ਹਵਾਲੇ ਦੇ ਅਨੁਸਾਰ ਬਚਿੱਤਰ Singh ਤੂੰ ਕਿਉਂ ਨਹੀਂ ਬਣ ਸਕਦਾ?
ਤੂੰ ਕਹਿ ਵੀ ਮੈਂ ਤੋੜੂ, ਮੈਂ ਦੱਸਦਾ ਤੈਨੂੰ ਭਾਈ, ਮੈਂ ਆਉਣਾ ਹਨਾ।
ਵੀ ਨਾਲੇ ਇਹ ਵੀ ਸਮਾਨਤਾ ਮਿਲਦੀ ਹੈ ਵੀ ਬਚਿੱਤਰ Singh ਵੀ ਛੋਟੇ ਜਿਹੇ ਕੱਦ ਦਾ ਸੀਗਾ, ਵੀ ਬਹੁਤ ਉੱਚੇ ਲੰਮੇ ਕੱਦ ਦਾ ਨਹੀਂ ਸੀ, ਵੀ ਉਹ ਕੱਦ ਵੀ ਤੇਰੇ ਨਾਲ ਮਿਲਦਾ ਜੁਲਦਾ ਹੋ ਸਕਦਾ।
ਹੂੰ ਨਾਲੇ ਫੀਮ ਲੈ ਲਾ ਕਿਸੇ ਕੋਲੋਂ, ਦੋ ਡਲੀਆਂ ਖਾ ਕੇ ਚੱਲ ਜਾ, ਚੱਲ ਜਾ।
ਨਾਲੇ ਹੁਣ ਮੈਂ ਹੈਰਾਨੀ ਇਸ ਗੱਲ ਦੇ ਉੱਤੇ ਹੁੰਦੀ ਹਾਜ਼ਰ, ਤੁਸੀਂ ਇਹਨਾਂ ਦੀ ਗੱਲ ਕਰਦੇ ਸੀਗੇ ਜਗਤਾਰ Singh ਹੋਣੀ, ਡਾਕਟਰ ਅਮਰਜੀਤ ਹੋਣੀ, ਜਾਂ ਜਿਹੜਾ ਉਹਦਾ ਹੈਗਾ ਵਾ ਹੋਸਟ ਆ ਰੰਧਾਵਾ,
ਜਾ ਰੰਧਾਵਾ ਜਾ
ਜਿਸ ਤਰੀਕੇ ਦੇ ਨਾਲ ਉਹਦੀਆਂ ਸਪੀਚਾਂ ਨੂੰ ਪੇਸ਼ ਕਰਦੇ ਪਏ ਆ।
ਹਾਂਜੀ
ਹੁਣ ਜੇ ਉਹਨਾਂ ਨੂੰ ਥੋੜਾ ਜਿਹਾ ਦਿੱਤੀ ਉਹਨੇ ਵੀ 2 ਦਸੰਬਰ ਨੂੰ ਜਿਹੜਾ ਹੁਕਮਨਾਮਾ ਅਸੀਂ ਉੱਥੋਂ ਜਾਰੀ ਕੀਤਾ ਅਕਾਲ ਤਖਤ ਤੇ, ਜੋ ਕੁਝ ਵੀ ਹੋਇਆ,
ਆਹ
ਉਹ ਕਹਿੰਦਾ ਵੀ ਅਕਾਲੀ ਦਲ ਵਾਸਤੇ ਅਸੀਂ ਪਿੱਚ ਤਿਆਰ ਕਰ ਦਿੱਤੀ ਸੀਗੀ।
ਹੂੰ
2 ਦਸੰਬਰ ਨੂੰ ਅਸੀਂ ਅਕਾਲੀ ਦਲ ਵਾਸਤੇ ਪਿੱਚ ਤਿਆਰ ਕਰ ਦਿੱਤੀ ਸੀ
ਹੂੰ
ਤੇ ਇਹਨਾਂ ਨੇ ਚੌਂਕ ਛੱਕੇ ਲਾਉਣੇ ਸੀਗੇ ਅਕਾਲੀਆਂ ਨੇ, ਤੇ ਇਹਨਾਂ ਨੇ ਕਹਿੰਦਾ ਆਣ ਕੇ ਉਹ ਪਿੱਚ ਪੁੱਟ ਦਿੱਤੀ ਕਹਿੰਦਾ।
ਹੂੰ ਜਾ ਹੂੰ
ਯਾਨੀ ਕਿ ਇਸ ਗੱਲ ਨੂੰ ਵਧਾ ਚੜਾ ਕੇ ਉਹ ਰੰਧਾਵੇ ਹੁਣੀ ਉਹ ਆਪਣੇ ਸ਼ੋਅ ਦੇ ਵਿੱਚ ਪੇਸ਼ ਕਰਦੇ ਸੀ ਵੀ ਕਿੰਨੀ ਵਧੀਆ ਉਦਾਹਰਨ ਦਿੱਤੀ ਆ। ਕਹਿੰਦੇ ਵੀ ਬਿਲਕੁਲ ਉਸੇ ਤਰੀਕੇ ਦੇ ਨਾਲ ਹਰਪ੍ਰੀਤ Singh ਕਹਿੰਦਾ ਵੀ ਜਿੱਦਾਂ RSS ਜਿਹੜੀ ਆ ਉਹ ਪਿੱਚ ਤਿਆਰ ਕਰਦੀ ਆ ਤੇ BJP ਉਹਦੇ ਤੇ ਖੇਡਦੀ ਆ,
ਹੂੰ
ਤੇ ਉਸੇ ਤਰੀਕੇ ਦੇ ਨਾਲ 2 ਦਸੰਬਰ ਨੂੰ ਅਸੀਂ ਪਿੱਚ ਤਿਆਰ ਕੀਤੀ ਸੀ, ਅਕਾਲੀ ਦਲ ਦੇ ਉਹਦੇ ਤੇ ਖੇਡਣਾ ਸੀ, ਪਰ ਇਹਨਾਂ ਨੇ ਕਹਿੰਦਾ ਵੀ ਉਹ ਪਿੱਚ ਜਿਹੜੀ ਹੈਗੀ ਆ ਉਹ ਪੱਟ ਦਿੱਤੀ। ਇਹਦਾ ਮਤਲਬ ਇੱਕ ਗੱਲ ਤਾਂ ਸਾਫ਼ ਸਪਸ਼ਟ ਹੋ ਗਈ ਨਾ ਵੀ ਜਿੱਦਾਂ RSS BJP ਵਾਸਤੇ ਭੁਗਤਦੀ ਪਈ ਆ,
ਇਹਦਾ ਇਹ ਇੱਦਾਂ ਛੇਵੇਂ ਪਾਤਸ਼ਾਹ ਹੁਣ ਬਾਦਲਾਂ ਲਈ ਭੁਗਤਣ ਲੱਗੇ ਹੋ।
ਉਸੇ ਤਰੀਕੇ ਦੇ ਨਾਲ ਅਕਾਲ ਤਖਤ ਜਿਹੜਾ ਹੈਗਾ ਉਹ ਬਾਦਲਾਂ ਵਾਸਤੇ ਭੁਗਤਦਾ ਪਿਆ,
ਹਾਂ
ਬਾਦਲਾਂ ਨੂੰ ਸਥਾਪਿਤ। ਹੁਣ ਮੰਨ ਲਓ ਵੀ ਜੇ ਇਹ ਥੋੜੇ ਬਹੁਤੇ ਸਥਾਪਿਤ ਹੋ ਜਾਂਦੇ ਆ, ਜਿੱਦਾਂ ਇਹ ਜਥੇਦਾਰ ਕਹਿੰਦਾ ਵੀ ਸੀਗਾ,
ਜਾਂ ਹੂੰ
ਜੇ ਉਸੇ ਤਰੀਕੇ ਦੇ ਨਾਲ ਥੋੜੀ ਬਹੁਤੀ ਇਹਨਾਂ ਦੇ ਵਿੱਚ ਜਾਨ ਪੈ ਵੀ ਜਾਂਦੀ ਆ,
ਆਹ
ਤੇ ਕੱਲ ਨੂੰ ਜਦੋਂ 27 ਆਉਣਾ ਜਾਂ ਬਾਅਦ ਵਿੱਚ 32 ਆਉਣਾ ਜਾਂ 30 ਆਉਣਾ, ਜਦੋਂ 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 ਇਲੈਕਸ਼ਨਾਂ ਆਉਣੀਆਂ ਵਾ,
ਯਾ
ਜੇ ਇਹਨਾਂ ਦੇ ਵਿੱਚ ਥੋੜੀ ਬਹੁਤੀ ਜਾਨ ਪਈ ਵੀ ਤੇ ਸਮਝੌਤਾ ਇਹਨਾਂ ਦਾ ਜਾ ਕੇ ਫਿਰ ਬੀਜੇਪੀ ਦੇ ਨਾਲ ਹੀ ਹੋਣਾ,
ਮੈਂ ਉੱਥੇ ਡਿੱਗਣਾ ਜਾ ਕੇ ਨਹੀਂ। ਯਾ
ਡਿੱਗਣਾ ਮੁੜ ਕੇ ਉੱਥੇ। ਫਿਰ ਅੱਜ ਇਹ ਮੰਨ ਲਿਆ ਜਾਏ ਵੀ ਜੋ ਕੁਝ RSS ਕਰਦੀ ਪਈ ਆ ਉਹੀ ਕੁਝ ਅਕਾਲ ਤਖਤ ਕਰਦਾ ਪਿਆ ਵਾ,
ਐਗਜ਼ੈਕਟਲੀ।
ਉਹੀ ਕੁਝ ਜਥੇਦਾਰ ਕਰਦੇ ਪਏ ਆ।
ਯਾ
ਫਿਰ ਉਹਨੂੰ ਅਕਾਲ ਦਾ ਤਖਤ ਕਿੱਦਾਂ ਕਹਿ ਦਿਓਗੇ ਜਿਹੜਾ ਕਿਸੇ ਧੜੇ ਵਾਸਤੇ ਭੁਗਤਦਾ ਪਿਆ ਵਾ?
ਹਾਂ, ਉਹ ਵੀ ਕਰਪਟ ਧੜੇ ਵਾਸਤੇ, ਜਿਹਦੇ ਬਾਰੇ ਤੁਸੀਂ ਕਹਿਣਾ ਹੀ ਇਹ ਲੱਗੇ ਹੋ ਆ।
ਉਹ ਵੀ ਬਿਲਕੁਲ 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 ਵੀ ਇੱਕ ਭ੍ਰਿਸ਼ਟ ਹੋ ਚੁੱਕੇ ਧੜੇ ਵਾਸਤੇ ਜਿਹੜੇ ਬੰਦੇ ਭੁਗਤਦੇ ਪਏ ਆ, ਉਹਨੂੰ ਅਕਾਲ ਦਾ ਕੀ ਅਕਾਲ ਪੁਰਖ ਜਿਹੜਾ ਸਿਰਫ ਉਹ ਇਕੱਲਾ ਅਕਾਲੀਆਂ ਦਾ ਹੀ ਆ,
ਹੂੰ ਯਾ ਹੂੰ
ਸਿਰਫ ਸ਼੍ਰੋਮਣੀ ਅਕਾਲੀ ਦਲ ਦਾ ਹੀ ਆ?
ਯਾ
ਜਦੋਂ ਤੁਸੀਂ ਅਕਾਲ ਪੁਰਖ ਦੀ ਗੱਲ ਕਰਦੇ ਆ, ਜਿਹਦੇ ਤਖਤ ਦੀ ਗੱਲ ਕਰਦੇ ਆ, ਉਹਦੇ ਵਿੱਚ ਤੁਸੀਂ ਕਹਿੰਦੇ ਵੀ ਉਹ ਸਾਰੇ ਬ੍ਰਹਿਮੰਡਾਂ ਦਾ ਮਾਲਕ ਆ, ਕਰੋੜਾਂ ਬ੍ਰਹਿਮੰਡਾਂ ਦਾ ਮਾਲਕ ਆ,
ਆਹ
ਤੇ ਉਹਨੂੰ ਇੱਕ ਧੜੇ ਦੇ ਵਿੱਚ ਭੁਗਤਾ ਕੇ ਤੁਸੀਂ ਇਹ ਸਮਝਦੇ ਪਏ ਵੀ ਅਸੀਂ ਜਿਹੜੀ ਹੈਗੀ ਬਹੁਤ ਵਧੀਆ ਗੱਲ ਕਰਦੇ ਪਏ ਆ ਸਟੇਜ ਤੋਂ ਅਸੀਂ ਜੋ ਗੱਲ ਕੀਤੀ ਆ, ਤੇ ਉਹ ਜਿਹੇ ਜਿਹੜੇ ਹੈਗੇ ਆ ਪਿੱਛੇ।
ਬਸ ਇੱਕ ਗੱਲ ਪੱਕੀ ਆ ਵੀ ਜਿਹੜਾ ਵੀ ਇਹ ਢਾਂਚਾ ਬਣਾਇਆ ਗਿਆ ਆ, ਉਹ ਸਿਰਫ ਅਕਾਲੀ ਦਲ ਲਈ ਹੀ ਬਣਾਇਆ ਗਿਆ ਆ। ਤੇ ਤੁਸੀਂ ਪਿੱਚ ਤਿਆਰ ਕਰੋ ਤਾਂ ਅਸੀਂ ਖੇਡਣਾ ਹੈ।
ਬਿਲਕੁਲ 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 ਬਿਲਕੁਲ। ਨਹੀਂ ਤੇ ਮੈਨੂੰ ਹਾਂ ਗੱਲ ਨਹੀਂ, ਮੈਂ ਕਈ ਵਾਰੀ ਸੋਚਦਾ ਸੀਗਾ ਵੀ ਹਾਸਾ ਵੀ ਕਈ ਵਾਰੀ ਆਉਂਦਾ
ਹੂੰ
ਕਿ ਜਿਸ ਤਰੀਕੇ ਦੇ ਨਾਲ ਇਹ ਅਕਾਲ ਤਖਤ ਦਾ ਸਾਰਾ ਸਿਸਟਮ ਆਮ ਲੋਕਾਂ ਦੇ ਦਿਮਾਗਾਂ ਦੇ ਵਿੱਚ ਸਥਾਪਿਤ ਕਰਨ ਦਾ ਯਤਨ ਕੀਤਾ ਜਾ ਰਿਹਾ,
ਆਹ
ਉਹ ਚਾਹੇ ਇਹਨਾਂ ਲਿਖਾਰੀਆਂ ਵੱਲੋਂ ਆ, ਚਾਹੇ ਸਾਡੇ ਪ੍ਰਚਾਰਕਾਂ ਵੱਲੋਂ ਆ, ਮਿਸ਼ਨਰੀਆਂ ਵੱਲੋਂ ਆ, ਚਾਹੇ ਇਹ ਯੂਨੀਵਰਸਿਟੀਆਂ ਦੇ ਵਿਦਵਾਨਾਂ ਵੱਲੋਂ,
ਹੂੰ
ਚਾਹੇ ਸਾਡੇ ਸਿਆਸੀ ਲੀਡਰਾਂ ਵੱਲੋਂ ਆ,
ਆਹ
ਵੀ ਉਸ ਬਿਲਡਿੰਗ ਨੂੰ ਅਕਾਲ ਦਾ ਤਖਤ ਕਹਿ ਕੇ ਉਥੋਂ ਦੇ ਜਥੇਦਾਰ ਨੂੰ ਤੁਸੀਂ ਕਹਿ ਦਿੱਤਾ ਵੀ ਇਹ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਜਗ੍ਹਾ ਦੇ ਉੱਤੇ ਆ।
ਹੂੰ ਆਹ
ਤੇ ਗੁਰੂ ਦੇ ਸੰਬੰਧ ਵਿੱਚ ਅਸੀਂ ਇਹ ਵੀ ਕਹਿੰਦੇ ਆ ਵੀ ਗੁਰੂ ਜਿਹੜਾ ਕਦੀ ਗਲਤੀ ਨਹੀਂ ਕਰਦਾ, ਹਨਾ, ਗੁਰੂ ਦੇ ਫੈਸਲੇ ਸਹੀ ਆ, ਗਲਤ ਨਹੀਂ ਹੁੰਦੇ।
ਯਾ ਆਹ ਭੁੱਲ ਗੁਰੂ।
ਇਹਦਾ ਮਤਲਬ ਜਥੇਦਾਰਾਂ ਦੇ ਫੈਸਲੇ ਗਲਤ ਨਹੀਂ ਹੋ ਸਕਦੇ,
ਹੂੰ ਹੂੰ ਹੂੰ
ਪਰ ਜਿੱਥੇ ਸਾਡਾ ਜੀ ਕਰਦਾ ਉੱਥੇ ਅਸੀਂ ਜਥੇਦਾਰਾਂ ਦੇ ਫੈਸਲਿਆਂ ਨੂੰ ਗਲਤ ਵੀ ਕਹਿ ਦਿੰਦੇ ਆ।
ਵਾਪਸ ਲੈਂਦੇ ਹੀ ਆ।
ਕਿ ਉਸ ਵੇਲੇ ਜਦੋਂ ਉਹ ਗਲਤ ਫੈਸਲੇ ਸੀਗੇ, ਕਿ ਉਸ ਵੇਲੇ ਹਰਗੋਬਿੰਦ ਪਾਤਸ਼ਾਹ ਨੇ ਆਪਣੀ ਤਾਕਤ ਉਹਨਾਂ ਦੇ ਵਿੱਚੋਂ ਖਿੱਚੀ ਹੋਈ ਸੀਗੀ।
ਹੂੰ ਯਾ
ਯਾਨੀ ਜੇ ਅਕਾਲ ਤਖਤ, ਹੁਣ ਮੈਨੂੰ ਨਹੀਂ ਸਮਝ ਲੱਗਦੀ ਵੀ ਜਥੇਦਾਰ ਜੇ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਰੂਪ ਆ,
ਆਹ
ਅੱਜ ਤੋਂ 10 ਸਾਲ ਪਹਿਲਾਂ ਗੁਰੂ ਹਰਗੋਬਿੰਦ ਪਾਤਸ਼ਾਹ ਕਹਿੰਦੇ ਸੀ ਵੀ ਬਾਦਲ ਨੂੰ ਫਖਰੇ ਕੌਮ ਦੇਣਾ ਆ,
ਹੂੰ
ਤੇ 10 ਸਾਲ ਬਾਅਦ ਕਹਿੰਦੇ ਨਹੀਂ, ਇਹ ਤੋਂ ਫਖਰੇ ਕੌਮ ਜਿਹੜਾ ਹੈਗਾ ਵਾਪਸ ਲੈਣਾ।
ਹੂੰ ਆਹ
ਵੀ 10 ਸਾਲ ਪਹਿਲਾਂ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਗਲਤੀ ਕੀਤੀ ਸੀ ਜਾਂ 10 ਸਾਲ ਬਾਅਦ ਹੁਣ ਗੁਰੂ ਹਰਗੋਬਿੰਦ ਪਾਤਸ਼ਾਹ ਗਲਤੀ ਕਰਦੇ?
ਹੁਣ ਗਲਤੀ ਕਰਨ ਲੱਗੇ ਆ ਯਾ।
ਵੀ ਉਸ ਵੇਲੇ ਵੀ ਅਕਾਲ ਤਖਤ ਦਾ ਜਥੇਦਾਰ ਹੀ ਸੀਗਾ, ਅੱਜ ਵੀ ਅਕਾਲ ਤਖਤ ਦੇ ਜਥੇਦਾਰ ਹੀ ਆ।
ਹੂੰ
ਉਹਨੂੰ ਵੀ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਰੂਪ ਹੀ ਕਹਿੰਦੇ ਸੀ, ਇਹਨੂੰ ਵੀ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਰੂਪ ਹੀ ਕਹਿੰਦੇ ਆ।
ਐਗਜ਼ੈਕਟਲੀ ਯਾ।
ਉਦੋਂ ਵੀ ਤਾਂ ਉਹ ਉਸ ਵੇਲੇ ਵੀ ਤੇ ਉਹ ਇਕੱਲਾ ਨਹੀਂ ਸੀ ਨਾ, ਉਸ ਵੇਲੇ ਵੀ ਤੇ ਪੰਜ ਜਣੇ ਹੈਗੇ ਸੀ ਨਾਲ।
ਹੂੰ ਯਾ।
ਅੱਜ ਵੀ ਪੰਜ ਜਣੇ, ਜਾਣੀ ਕਿ ਸੌਦਾ ਸਾਧ ਨੂੰ ਮਾਫ ਕਰਨ ਵੇਲੇ ਵੀ ਪੰਜ ਜਣੇ ਆ,
ਆਹ
ਤਾਂ ਮਾਫੀ ਕੈਂਸਲ ਕਰਨ ਵੇਲੇ ਵੀ ਪੰਜ ਜਣੇ ਆ, ਤੇ ਪੰਜ ਜਿਹੜੇ ਹੈਗੇ ਆ ਗੁਰੂ ਦਾ ਰੂਪ ਆ।
ਹੂੰ ਆਹ
ਵੀ ਆਪਣੀਆਂ ਬਦਬਖਤੀਆਂ ਨੂੰ ਲੁਕਾਉਣ ਵਾਸਤੇ ਆਪ ਨੀਵੇਂ ਡਿੱਗਦੇ ਡਿੱਗਦੇ ਅਸੀਂ ਗੁਰੂ ਪਾਤਸ਼ਾਹ ਦੇ ਉੱਤੇ ਵੀ ਕਈ ਤਰ੍ਹਾਂ ਦੇ ਸਵਾਲ ਜਿਹੜੇ ਹੈਗੇ ਉਹ ਖੜੇ ਕਰਦੇ। ਜਦੋਂ ਅਸੀਂ ਇਸ ਸਿਸਟਮ ਦੀ ਵਡਿਆਈ ਕਰਦੇ ਹਾਂ ਵੀ ਲੋਕੀ ਕਹਿੰਦੇ ਆ ਵੀ ਸਿੱਖਾਂ ਦੇ ਕੋਲ ਬੜਾ ਵਧੀਆ ਸਿਸਟਮ ਹੈਗਾ, ਵੀ ਇਹ ਵੱਡੇ ਵੱਡੇ ਹੁਕਮਰਾਨਾਂ ਨੂੰ ਵੀ ਅਕਾਲ ਤਖਤ ਦੇ ਉੱਤੇ ਲਿਆ ਕੇ ਝੁਕਾ ਲੈਂਦਾ,
ਯਾ।
ਜਦ ਕਿ ਸੱਚਾਈ ਇਹ ਨਹੀਂ ਹੈਗੀ।
ਹੂੰ
ਸੱਚਾਈ ਇਹ ਆ ਕਿ ਉਹਨਾਂ ਨੂੰ ਜਿੰਨੀ ਕੁ ਖੁੱਲ੍ਹ ਦਿੱਤੀ ਜਾਂਦੀ ਆ, ਜਿੰਨਾ ਕੁ ਉਹਨਾਂ ਦੇ ਗਲੇ ਦਾ ਪਟਾ ਜਿਹੜਾ ਹੈਗਾ ਢਿੱਲਾ ਕੀਤਾ ਜਾਂਦਾ, ਉਨੀ ਕੁ ਦੂਰ ਤੱਕ ਹੀ ਉਹ ਭੱਜਦੇ।
ਨਹੀਂ ਨਹੀਂ, ਵੈਸੇ ਵੀ ਮੈਂ ਹੈਰਾਨ ਸੀ ਵੀ
ਨਹੀਂ ਤੇ ਐਡਾ ਵੱਡਾ ਮਸਲਾ ਆਇਆ ਹੋਇਆ ਹੋਵੇ ਤੇ ਜਥੇਦਾਰ ਕਹੇ ਮੈਂ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ ਇੰਗਲੈਂਡ ਚੱਲਿਆ।
ਇੰਗਲੈਂਡ ਚੱਲਾਂ। ਮੈਂ ਵੀ ਹੈਰਾਨ ਸੀ ਭਈ ਇਹ ਜਿਹੜਾ ਗੁਰੂ ਨਾਨਕ ਦੇਵ ਯੂਨੀਵਰਸਿਟੀ the head of department ਆ,
ਹਾਂਜੀ,
ਉਹ ਇੱਕ YouTube channel ਤੇ ਆ ਕੇ ਬੈਠ ਕੇ ਇਦਾਂ ਇਦਾਂ ਸਰਕਾਰ ਨੂੰ, ਜਿਹੜੇ ਅਫੀਸ਼ੀਅਲ ਉਹਨਾਂ ਨੂੰ ਨਾਰਾਜ਼ ਕਿੱਦਾਂ ਕਰ ਲਊਗਾ?
ਬਿਲਕੁਲ ਬਿਲਕੁਲ, ਕਦੇ ਵੀ ਨਹੀਂ।
ਉੱਥੇ ਓਨੈਸਟ ਓਪੀਨੀਅਨ ਦਊਗਾ, ਗੱਲ ਕਰੂਗਾ, ਪਰ ਗੱਲ ਇਹ ਆ ਵੀ ਉਹਨਾਂ ਨੂੰ ਹਦਾਇਤ ਹੀ ਇਹ ਆ ਵੀ ਜਾ ਕੇ ਤੁਸੀਂ ਆਹ ਕੁਝ ਕਰਨਾ ਉੱਥੇ,
ਬਿਲਕੁਲ ਬਿਲਕੁਲ।
ਵੀ ਹਦਾਇਤਾਂ ਮੁਤਾਬਕ ਹੀ ਕਰਦੇ ਆ ਉਹ ਆ ਕੇ।
ਨਹੀਂ, ਹਾਂ ਹਾਂ, ਤੁਸੀਂ ਆ ਜਿਹੜੀ ਆ ਭਾਈ ਪਿੰਦਰਪਾਲ Singh ਦੀ ਗੱਲ ਵੀ ਕੀਤੀ ਸੀਗੀ, ਆਪਾਂ ਅੱਗੇ ਵੀ ਕਈ ਵਾਰੀ ਗੱਲ ਇੱਥੋਂ ਕਰਦੇ, ਜਿੱਦਾਂ ਹੁਣ ਉਹਦਾ ਉਹ ਜਿਹੜਾ ਪੋਸਟਰ ਸੋਸ਼ਲ ਮੀਡੀਆ ਤੇ ਫਿਰਦਾ, ਕਾਫੀ ਜਗ੍ਹਾ ਦੇ ਉੱਤੇ ਉਹ ਫਿਰ ਰਿਹਾ।
ਆਹ
ਮੈਨੂੰ ਲੱਗਦਾ ਨਹੀਂ ਵੀ ਕਿਸੇ ਨੇ ਜਾਲੀ ਬਣਾ ਕੇ ਕੀਤਾ ਹੋਵੇ, ਸ਼ਾਇਦ ਉਹਨਾਂ ਦਾ ਆਪਣਾ ਹੀ ਹੋਵੇਗਾ ਉਹ
ਨਹੀਂ ਨਹੀਂ, ਆਪਣਾ ਹੀ ਆ, ਪੱਕਾ ਆਪਣਾ ਆ ਜੀ।
ਵੀ ਜਿੱਦਣ।
ਉਹ ਧਿਰ, ਇਹ ਧਿਰ ਸਾਰੀ ਇਹ ਜਿਹੜੀ ਆ ਨਾ, ਜਦੋਂ ਇੱਥੇ ਟਾਕਾ ਨੀਨੀ ਵਾਲੇ ਨੇ ਸਰੂਪ ਲਿਆਂਦੇ ਆ, ਉਦੋਂ ਹਰਪ੍ਰੀਤ ਇੱਥੇ ਆਇਆ ਸੀ
ਹਾਂਜੀ, ਠੀਕ ਹੈ।
ਜਥੇਦਾਰ, ਤੇ ਇਹਦਾ ਰੌਲਾ ਰੂਲਾ ਉੱਥੇ ਕਾਫੀ ਜਾਣੀ ਉਦੋਂ ਚੱਲ ਰਿਹਾ ਸੀ। ਤੇ ਉਦੋਂ ਹੀ ਮੈਂ ਸਮਝ ਗਿਆ ਸੀ ਵੀ ਉਦੋਂ ਕਿ ਇਹ ਪਿੰਦਰਪਾਲ, ਪਰਮਜੀਤ ਖਾਲਸਾ, ਜਿਹੜੀ ਇਹ ਧਿਰ ਆ ਨਾ, ਇਹ ਥੋੜਾ ਜਿਹਾ, ਕਿਉਂਕਿ ਪਰਮਜੀਤ ਜਿਹੜਾ ਪਿੰਦਰਪਾਲ ਉਹਦੀ ਪਰਮਜੀਤ ਖਾਲਸੇ ਨਾਲ ਉਹਦੀ ਬਲਟੋਹੇ ਹੋਣਾ ਜ਼ਿਆਦੇ ਆ।
ਹੂੰ ਹੂੰ ਠੀਕ ਹੈ,
ਉਸ ਪਾਸੇ ਬਦਨਾਮੀ ਜ਼ਿਆਦਾ ਹੋਣੀ ਸੀ।
ਬਿਲਕੁਲ ਜੀ।
ਇਹ ਫਿਰ ਪਹਿਲਾਂ ਇਦਾਂ ਹੁੰਦੀ ਆ, ਜਦੋਂ ਸ਼ਿਪ ਕੋ ਜੇ ਤੇ ਜਿਹੜੀ ਬੇੜੀ ਤੇ ਚੜੇ ਹੋਇਆ ਜਦੋਂ ਲੱਗਦਾ ਡੁੱਬਣ ਲੱਗਦੀ ਆ ਨਾ,
ਹੂੰ ਹੂੰ
ਇਹ ਛਾਲ ਮਾਰ ਕੇ ਦੂਜੀ ਚੜ ਜਾਂਦੇ ਫਿਰ, ਉਹ ਚਾਹੇ ਕਿਸੇ ਦੀ ਵੀ ਹੋਵੇ।
ਨਹੀਂ, ਪਰ ਜਦੋਂ ਹਾਂ ਗੱਲ ਜਿਹੜਾ ਹੁਣ ਪਿੰਦਰਪਾਲ Singh ਦਾ ਉਹ ਸਟੇਟਮੈਂਟ ਹੈ ਜਿਹੜੀ, ਜਿੱਦਣ ਇਹ ਧਾਮੀ ਨੇ ਅਸਤੀਫਾ ਦਿੱਤਾ ਆ,
ਆਹ
ਮੇਰਾ ਖਿਆਲ ਵੀ ਉਹ ਇਦਾਂ ਵਾ ਵੀ ਅੱਜ ਇੱਕ ਹੋਰ ਸ਼ਾਮ Singh ਅਟਾਰੀ ਵਾਲਾ ਸ਼ਹੀਦ ਹੋ ਗਿਆ।
ਆਹ
ਆਪਾਂ ਅੱਗੇ ਵੀ ਗੱਲ ਕਰਦੇ ਸੀਗੇ ਵੀ ਸਾਨੂੰ ਨਹੀਂ ਪਤਾ ਜਿਹੜੇ ਸਿੱਖਾਂ ਦੇ ਨਾਮ ਵਰਤੇ ਜਾ ਰਹੇ ਆ,
ਯ
ਵੀ ਉਹਨਾਂ ਦਾ ਸਾਡੇ ਕੋਲ ਤਾਂ ਉਹਨਾਂ ਦੇ ਸੰਬੰਧ ਵਿੱਚ ਜੋ ਕੁਝ ਵੀ ਪਹੁੰਚਿਆ ਹਿਸਟਰੀ ਦੀ ਰਾਹੀਂ, ਇਤਿਹਾਸ ਦੀ ਰਾਹੀਂ, ਕਿਸੇ ਨੇ ਕਿਸੇ ਤਰੀਕੇ ਨਾਲ ਲਿਖਿਆ ਉਹਨੂੰ, ਕਿਸੇ ਨੇ ਕਿਸੇ ਤਰੀਕੇ ਦੇ ਨਾਲ ਲਿਖਿਆ, ਹਨਾ।
ਯ
ਪਰ ਜਦੋਂ ਉਹ ਖਿਤਾਬ ਅਸੀਂ ਅੱਜ ਦੇ ਇਹਨਾਂ ਲੋਕਾਂ ਨੂੰ ਦੇ ਰਹੇ ਹਾਂ,
ਹੂੰ
ਇਹਨਾਂ ਦਾ ਕਿਰਦਾਰ ਤੇ ਅਸੀਂ ਦੇਖਦੇ ਪਏ ਹਾਂ ਨਾ।
ਆ ਬਿਲਕੁਲ।
ਹੁਣ ਮਾਤਾ ਖੀਵੀ ਦਾ ਖਿਤਾਬ ਬੀਬੀ ਸੁਰਿੰਦਰ ਕੌਰ ਬਾਦਲ ਨੂੰ ਦਿੱਤਾ ਜਾ ਰਿਹਾ,
ਯ
ਸਾਨੂੰ ਨਹੀਂ ਪਤਾ ਮਾਤਾ ਖੀਵੀ ਜੀ, ਅਸੀਂ ਨਹੀਂ ਉਹਨਾਂ ਨੂੰ ਦੇਖਿਆ ਜਿੱਦਾਂ 500 ਸਾਲ ਪਹਿਲਾਂ ਹੋਇਆ।
ਹੂੰ ਯ
ਹਾਂ, ਬਾਣੀ ਦੇ ਵਿੱਚੋਂ ਉਹਨਾਂ ਦੀ ਤਾਰੀਫ ਦੇ ਬੋਲ ਜਿਹੜੇ ਹੈਗੇ ਸਾਨੂੰ ਮਿਲਦੇ ਆ।
ਆ
ਸੱਤਾ ਤੇ ਬਲਵੰਡ ਜੀ ਦੀ ਵਾਰ ਦੇ ਵਿੱਚੋਂ ਮਾਤਾ ਖੀਵੀ ਜੀ ਦੀ ਤਾਰੀਫ ਦੇ ਬੋਲ ਜਿਹੜੇ ਹੈਗੇ ਉਹ ਸਾਨੂੰ ਮਿਲਦੇ ਆ।
ਯ
ਪਰ ਜਦੋਂ ਉਹ ਖਿਤਾਬ ਚੱਕ ਕੇ ਤੁਸੀਂ ਬੀਬੀ ਸੁਰਿੰਦਰ ਕੌਰ ਬਾਦਲ ਨੂੰ ਦੇ ਰਹੇ ਆ,
ਹੂੰ
ਜਿਸ ਬਾਦਲ ਪਰਿਵਾਰ ਦੇ ਭ੍ਰਿਸ਼ਟ ਹੋਣ ਦੇ ਸਬੰਧ ਦੇ ਵਿੱਚ ਕਿਸੇ ਨੂੰ ਕੋਈ ਸ਼ੱਕ ਸ਼ੁਬਾ ਨਹੀਂ ਸੀ ਹੈਗਾ
ਯ
ਵੀ ਕਿਸ ਤਰੀਕੇ ਦੇ ਨਾਲ ਉਸ ਵੇਲੇ ਉਹ ਰਿਸ਼ਵਤਾਂ ਜਿਹੜੀਆਂ ਹੈਗੀਆਂ ਉਹ ਲਈਆਂ ਜਾ ਰਹੀਆਂ ਸੀਗੀਆਂ।
ਹੂੰ
ਹੁਣ ਜਦੋਂ ਲੋਕਾਂ ਦੇ ਸਾਹਮਣੇ ਤੁਸੀਂ ਇਹ ਆਖੋਗੇ ਵੀ ਮਾਤਾ ਖੀਵੀ ਦਾ ਖਿਤਾਬ ਬੀਬੀ ਸੁਰਿੰਦਰ ਕੌਰ ਬਾਦਲ ਨੂੰ ਦਿੱਤਾ ਜਾਣਾ, ਜਿਹੜੇ ਲੋਕ ਸੁਰਿੰਦਰ ਕੌਰ ਬਾਦਲ ਨੂੰ ਉਹਨਾਂ ਦੇ ਰਹਿਣ ਸਹਿਣ ਨੂੰ ਜਾਣਦੇ ਪਏ ਆ,
ਆਹ
ਕਿ ਉਹ ਸਵਾਲ ਮਾਤਾ ਖੀਵੀ ਜੀ ਦੇ ਉੱਤੇ ਨਹੀਂ ਚੁੱਕਣਗੇ
ਹੂੰ
ਕਿ ਮਾਤਾ ਖੀਵੀ ਜੀ ਜਿਹੜੇ ਸੀਗੇ ਉਹ ਇਸ ਤਰੀਕੇ ਦੇ ਸੀਗੇ ਜਿੱਦਾਂ ਦੇ ਬੀਬੀ ਸੁਰਿੰਦਰ ਕੌਰ ਬਾਦਲ ਆ?
ਉਹ ਜਦੋਂ ਇਹ ਖਿਤਾਬ ਦਿੱਤਾ ਸੀ ਨਾ, ਉਹ ਜਿਹੜਾ 5 ਸਾਲ ਦਾ ਪੀਰੀਅਡ ਸੀ ਬਾਦਲ ਦਾ,
ਹਾਂਜੀ
ਉਦੋਂ ਡੀਐਸਪੀ ਦਾ, ਕਿਸੇ ਐਸਐਸਪੀ ਦਾ, ਐਸਡੀਐਮ ਦਾ, ਕਿਸੇ ਦਾ ਭਰਤੀ ਹੋਣਾ, ਉਹ ਸਾਰਾ ਲੈਣ ਦੇਣ ਸੁਰਿੰਦਰ ਕੌਰ ਬਾਦਲ ਕਰਦੀ ਸੀ।
ਹਾਂਜੀ,
ਟੈਚੀ ਜਾਣੀ ਸਿੱਧਾ ਟੈਚੀ ਉਹਦੇ ਕੋਲ ਜਾਂਦਾ ਸੀ।
ਮੈਂ ਹਾਈ ਗੱਲ ਕਰਦਾ ਸੀ, ਇਹ ਗੱਲਾਂ ਆਮ ਪ੍ਰਸਿੱਧ ਸੀਗੀਆਂ ਲੋਕਾਂ ਦੇ
ਹੂੰ
ਵੀ ਸਾਰਾ ਲੈਣ ਦੇਣ ਜਿਹੜਾ ਹੈਗਾ ਵੀ ਉਹ ਕਰ ਰਹੀ ਆ ਉਸ ਵੇਲੇ।
ਯਾ
ਉਸ ਵੇਲੇ ਜਦੋਂ ਚੱਕ ਕੇ ਉਹਨੂੰ ਮਾਤਾ ਖੀਵੀ ਦੇ ਬਰਾਬਰ ਅਸੀਂ ਖੜਾ ਕਰ ਦਿੰਦੇ ਆ,
ਹੂੰ
ਜਿਹੜੇ ਹੁਣ ਤੁਸੀਂ ਤੁਸੀਂ ਆ ਗੱਲ ਮੰਨ ਲਓ ਕਿਸੇ ਨੇ ਡੀਐਸਪੀ ਲੱਗਣ ਵਾਸਤੇ 10 ਲੱਖ ਰਿਸ਼ਵਤ ਦਿੱਤੀ ਹੋਵੇ ਉਸ ਵੇਲੇ,
ਆਹ
ਕੋਈ ਹਿੰਦੂ ਪਰਿਵਾਰ ਦੇ ਵਿੱਚੋਂ ਹੋਵੇ, ਕੋਈ ਹੋਰ ਕਿਸੇ ਮਜ਼ਹਬ ਦਾ ਬੰਦਾ ਹੋਵੇ, 10 ਲੱਖ ਰੁਪਈਆ ਉਹਨੇ ਰਿਸ਼ਵਤ ਦਿੱਤੀ ਹੋਵੇ,
ਆਹ
ਜਦੋਂ ਉਹਦੇ ਸਾਹਮਣੇ ਗੱਲ ਆਉਣੀ ਆ ਵੀ ਇਹਨੂੰ ਮਾਤਾ ਖੀਵੀ ਦਾ ਅਵਾਰਡ ਜਿਹੜਾ ਹੈਗਾ ਉਹ ਦਿੱਤਾ ਜਾ ਰਿਹਾ, ਉਹ ਜਿਹੜਾ ਬੰਦਾ ਰਿਸ਼ਵਤ ਦੇ ਕੇ ਡੀਐਸਪੀ ਜਾਂ ਭਰਤੀ ਹੋਇਆ ਕੁਛ, ਉਹਦੇ ਮਨ ਦੇ ਅੰਦਰ ਮਾਤਾ ਖੀਵੀ ਜੀ ਦੇ ਸੰਬੰਧ ਵਿੱਚ ਕਿਹੋ ਜਿਹੇ ਖਿਆਲ ਆਉਣਗੇ ਉਸ।
ਯਾ ਆਹ ਹੂੰ ਬਿਲਕੁਲ ਬਿਲਕੁਲ।
ਮੈਂ ਕਹਿੰਦਾ ਵੀ ਅਸੀਂ ਪੜ੍ਹਿਆ ਵਾ ਇਤਿਹਾਸ ਦੇ ਵਿੱਚੋਂ, ਸੁਣਿਆ ਵਾ ਪ੍ਰਚਾਰਕਾਂ ਦੇ ਵਿੱਚੋਂ ਵੀ ਮਹਾਰਾਜਾ ਰਣਜੀਤ Singh ਨੇ ਗਲਤੀ ਕੀਤੀ ਤੇ ਅਕਾਲੀ ਫੂਲਾ Singh ਨੇ ਉਹਨੂੰ ਉੱਥੇ ਥੰਬਲੇ ਦੇ ਨਾਲ ਬੰਨਿਆ, ਉਹਨੂੰ ਕੋਰੜੇ ਮਾਰਨ ਦੀ ਸਜ਼ਾ ਦਿੱਤੀ ਹੈ।
ਯਾ
ਪਰ ਜਦੋਂ ਉਹ ਖਿਤਾਬ ਤੁਸੀਂ ਹਰਪ੍ਰੀਤ ਵਰਗਿਆਂ ਨੂੰ ਦੇਣ ਲੱਗ ਪੈਂਦੇ ਆ,
ਹੂੰ
ਪ੍ਰੋਫੈਸਰ ਦਰਸ਼ਨ Singh ਨੂੰ ਅੱਗੇ ਕਹਿੰਦੇ ਹੁੰਦੇ ਸੀ, ਹੁਣ ਅਮਰੀਕਾ ਤੋਂ ਇੱਕ ਦੋ ਗੁਰਦੁਆਰੇ ਦੇ ਵਿੱਚੋਂ ਮੈਂ ਸੁਣਿਆ ਜੀ ਜਥੇਦਾਰ ਹਰਪ੍ਰੀਤ Singh ਨੂੰ ਅਕਾਲੀ ਫੂਲਾ Singh ਦਾ ਅਵਾਰਡ ਜਿਹੜਾ ਹੈਗਾ ਉਹ ਦਿੱਤਾ ਜਾਣਾ ਹੈ।
ਹੂੰ
ਫਿਰ ਲੋਕੀ ਇਹ ਸਵਾਲ ਤੇ ਕਰਨਗੇ ਵੀ ਕੀ ਅਕਾਲੀ ਫੂਲਾ Singh ਇਦਾਂ ਦੇ ਸੀਗੇ?
ਆਹ
ਅੱਜ ਠੀਕ ਆ ਤੁਹਾਡਾ ਕੋਈ ਧੜਾ ਹੈਗਾ ਵਾ, ਤੁਸੀਂ ਉਸ ਵਾਸਤੇ ਹਰਪ੍ਰੀਤ Singh ਨੂੰ ਫੂਕ ਛਕਾਈ ਜਾਵੋ, ਉਹਨੂੰ ਤਾਂ ਚੱਕੀ ਜਾਵੋ, ਗੱਲ ਵੱਖਰੀ ਆ।
ਹੂੰ
ਪਰ ਜਦੋਂ ਉਹ ਕੰਪੇਅਰ ਕਰਦਿਆਂ ਹੋਇਆਂ ਤੁਸੀਂ ਅਕਾਲੀ ਫੂਲਾ Singh ਦੇ ਬਰਾਬਰ ਖੜਾ ਕਰ ਦਿੰਦੇ ਆ, ਅਕਾਲੀ ਫੂਲਾ Singh ਤਾਂ ਅੱਜ ਤੋਂ 150-200 ਸਾਲ ਪਹਿਲਾਂ ਹੋ ਚੁੱਕੇ ਆ, ਸਾਨੂੰ ਨਹੀਂ ਪਤਾ ਕਿੱਦਾਂ ਦੇ ਸੀਗੇ, ਪਰ ਹਰਪ੍ਰੀਤ Singh ਦੇ ਸੰਬੰਧ ਵਿੱਚ ਤੇ ਸਾਰਿਆਂ ਨੂੰ ਪਤਾ ਨਾ।
ਯਾ ਆਹ ਹੂੰ
ਸ਼ਾਮ Singh ਅਟਾਰੀ ਵਾਲੇ ਕਿੱਦਾਂ ਦੇ ਸੀ ਸਾਨੂੰ ਨਹੀਂ ਪਤਾ,
ਆਹ
ਪਰ ਧਾਮੀ ਦੀ ਜਿਹੜੀ ਕਾਰਗੁਜ਼ਾਰੀ ਪਿਛਲੇ 4-5 ਸਾਲਾਂ ਦੀ ਆ ਉਹ ਤਾਂ ਲੋਕਾਂ ਦੇ ਸਾਹਮਣੇ ਆ।
ਹੂੰ
ਵੀ ਸ਼੍ਰੋਮਣੀ ਕਮੇਟੀ ਦਾ ਉਸੇ ਦਾ ਮੈਂਬਰ ਆ, ਉਸੇ ਦਾ ਪ੍ਰਧਾਨ ਆ, ਪਤਾ ਨਹੀਂ ਉਸ ਵੇਲੇ ਸ਼ਾਇਦ ਜਗੀਰਪੁਰ ਪ੍ਰਧਾਨ ਸੀ, ਪਰ ਮੈਂਬਰ ਤਾਂ ਇਹ ਵੀ ਹੈਗਾ ਸੀ ਜਦੋਂ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਿਹੜੇ ਹੈਗੇ ਆ ਉਹ ਉੱਥੇ ਚੋਰੀ ਹੋਏ ਆ, 400 ਸਰੂਪਾਂ ਦਾ ਪਤਾ ਨਹੀਂ ਲੱਗ ਰਿਹਾ ਵੀ ਕਿੱਥੇ ਹੋ ਚਲੇ ਗਏ।
ਇਹ ਟੌਹੜੇ ਦੇ ਵੇਲੇ ਤੋਂ ਹੀ ਆ ਜੀ, ਕਾਫੀ ਪੁਰਾਣੇ ਟਾਈਮ ਤੋਂ ਆ, ਵਿੱਚ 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 ਵਿਚਰਿਆ ਇਹ। ਯਾ
ਆਹੋ, ਉਹ ਸਿੱਧਾ ਤਾਂ ਉਹ ਪ੍ਰਧਾਨ ਨਹੀਂ ਬਣਿਆ, ਵੀ ਪਹਿਲਾਂ ਵਿੱਚੇ ਰਿਹਾ ਨਾਲ ਬੀਬੀ ਜਗੀਰ ਕੌਰ ਦੇ ਨਾਲ ਸਟੇਜਾਂ ਦੇ ਉੱਤੇ ਵੀ ਕਈ ਜਗ੍ਹਾ ਤੇ ਇਹ ਜਾਂਦਾ ਸੀਗਾ।
ਹੂੰ ਯਾ
ਮੇਰਾ ਖਿਆਲ ਜਦੋਂ ਆਪਣੇ ਮਿਸ਼ਨਰੀ ਇਕੱਠੇ ਹੋਏ ਸੀਗੇ ਉਸ ਵੇਲੇ ਵੀ ਸਟੇਜ ਦੇ ਉੱਤੇ ਸ਼ਾਇਦ ਇਹ ਹੈਗਾ ਸੀਗਾ ਉਸ ਵੇਲੇ।
ਯਾ
ਵੀ ਅੱਜ ਉਹ ਕਹਿ ਰਿਹਾ ਵੀ ਯਾਨੀ ਕਿ ਕਿੱਦਾਂ ਡਰਾਮਾ ਕੀਤਾ ਜਾ ਰਿਹਾ ਤੇ ਅਸੀਂ ਲੋਕ ਉਹਨੂੰ ਸੱਚ ਮੰਨੀ ਜਾ ਰਹੇ ਹਾਂ।
ਹਾਂ, ਜਿਹੜੀ ਮਾਤਾ ਖੀਵੀ ਵਾਲੀ ਗੱਲ
ਵੀ ਅਕਾਲ ਤਖਤ ਦੇ ਜਥੇਦਾਰ ਨੇ ਕਹਿ ਦਿੱਤਾ, ਅਕਾਲ ਤਖਤ ਦੇ ਜਥੇਦਾਰ ਨੇ ਕਹਿ ਦਿੱਤਾ ਵੀ ਇਹ ਮੰਦਭਾਗਾ ਫੈਸਲਾ ਹੋਇਆ ਹਰਪ੍ਰੀਤ Singh ਨੂੰ ਕੱਢਣ ਦਾ,
ਯਾ
ਤੇ ਧਾਮੀ ਕਹਿੰਦਾ ਮੈਂ ਨੈਤਿਕਤਾ ਦੇ ਆਧਾਰ ਦੇ ਉੱਤੇ ਕਹਿੰਦਾ ਆਖੇ ਆਪਣਾ ਅਸਤੀਫਾ ਦਿੰਦਾ ਵੀ ਇਹ ਸਾਡੇ ਫੈਸਲੇ ਨੂੰ ਮੰਦਭਾਗਾ ਦੱਸਿਆ
ਹੂੰ
ਵੀ ਜਥੇਦਾਰ ਨੂੰ ਕੱਢਣ ਦੇ ਉੱਤੇ ਤੁਹਾਡੀ ਨੈਤਿਕਤਾ ਜਾਗ ਰਹੀ ਆ, ਗੁਰੂ ਗ੍ਰੰਥ ਸਾਹਿਬ ਦਾ 400 ਸਰੂਪ ਜਿਹੜਾ ਹੈਗਾ ਚੋਰੀ ਹੋ ਗਿਆ, ਉੱਥੇ ਤੁਹਾਡੀ ਨੈਤਿਕਤਾ ਨਹੀਂ ਜਾਗੀ ਕਿਸੇ।
ਉੱਥੇ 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 ਨਹੀਂ ਤੁਹਾਨੂੰ ਫਰਕ ਪਿਆ, ਉੱਥੇ ਕੋਈ ਫਰਕ ਨਹੀਂ ਪਿਆ।
ਉਹ ਗੰਗਸਰ ਦੇ ਗੁਰਦੁਆਰੇ ਦੇ ਵਿੱਚ ਜੋ ਕੁਝ ਹੋਇਆ ਵਾ, ਉੱਥੇ ਸਾਡੀ ਨੈਤਿਕਤਾ ਜਿਹੜੀ ਹੈਗੀ ਆ ਉਹ ਨਹੀਂ ਜਾਗੀ।
ਨਾ, ਉਸ ਵੇਲੇ ਕੋਈ ਨਹੀਂ ਆ।
ਯਾਨੀ ਕਿ ਅਸਲੀਅਤ ਵਿੱਚ ਬੀਬੀ ਜਗੀਰ ਕੌਰ ਦੇ ਸਬੰਧ ਵਿੱਚ ਫੋਨ ਤੇ ਗੱਲ ਕਰਦੇ ਹੋਏ ਜਿਹੜੀ ਸ਼ਬਦਾਵਲੀ ਵਰਤੀ ਆ, ਉਹਨਾਂ ਤੋਂ ਬਾਅਦ ਨੈਤਿਕਤਾ ਨਹੀਂ ਜਾਗੀ ਸਾਡੀ।
ਤੁਸੀਂ ਨਾ ਉਦੋਂ ਨਹੀਂ ਫਰਕ ਆ। ਜਿਹੜੀ ਤੁਸੀਂ ਨਾ ਗੱਲ ਕੀਤੀ ਮਾਤਾ ਖੀਵੀ ਵਾਲੀ
ਹਾਂਜੀ
ਵੀ ਸੁਰਿੰਦਰ ਕੌਰ ਬਾਦਲ ਨੂੰ ਉਹਦਾ ਖਿਤਾਬ ਦਿੱਤਾ, ਇੱਕ ਚੀਜ਼ ਉਹਦੇ 'ਚ ਮਿਲਦੀ ਆ ਇਹਨਾਂ ਦੀ ਬਿਲਕੁਲ।
ਹਾਂਜੀ
ਉੱਥੋਂ ਉਸ ਪੱਖੋਂ ਕਿਹਾ ਜਾ ਸਕਦਾ ਵੀ ਜਿਹੜਾ ਸੁਰਿੰਦਰ ਕੌਰ ਬਾਦਲ ਦਾ ਮੁੰਡਾ ਆ ਨਾ,
ਹਾਂਜੀ,
ਸੁਖਬੀਰ ਬਾਦਲ ਨੂੰ ਜਦੋਂ ਕੋਈ ਦਾਤੂ ਦਾਸੂ ਨਾਲ ਮਿਲ ਕੇ ਦੇਖੂਗਾ ਤਾਂ ਕਹੂਗਾ ਬਿਲਕੁਲ ਇਦਾਂ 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 ਹੀ ਹੋਣਾ।
ਇਹ ਲੱਤਾਂ ਮਾਰਨ ਵਾਲੇ ਸੀਗੇ।
ਇਹ ਗੱਲ ਜ਼ਰੂਰ ਮਿਲ ਜਾਣੀ ਆ।
ਬਿਲਕੁਲ ਬਿਲਕੁਲ, ਇਹ ਲੱਤਾਂ ਮਾਰਨ ਵਾਲੇ ਹੀ ਸੀਗੇ ਵਾਕਈ। ਬਿਲਕੁਲ ਬਿਲਕੁਲ।